ਪਠਾਨਕੋਟ 'ਚ ਚਾਰ ਸੌ ਪਚਾਸੀਵਾਂ ਮਹਾਰਾਣਾ ਪ੍ਰਤਾਪ ਸਿੰਘ ਦਾ ਜਯੰਤੀ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਸਵਰਨ ਸਲਾਰੀਆ ਵੱਲੋਂ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਮਹਾਰਾਣਾ ਪ੍ਰਤਾਪ ਸਿੰਘ ਦੇ ਚਾਰ ਸੌ ਪਚਾਸੀਵਾਂ ਜਯੰਤੀ ਦਿਵਸ ਧੂਮਧਾਮ ਨਾਲ ਪਠਾਨਕੋਟ 'ਚ ਮਨਾਇਆ ਗਿਆ ਤੇ ਇਸ ਮੌਕੇ ਸਵਰਨ ਸਲਾਰੀਆ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੂਰੇ ਦੇਸ਼ ਵਿੱਚ ਮਹਾਰਾਣਾ ਪ੍ਰਤਾਪ ਸਿੰਘ ਦਾ ਜਯੰਤੀ ਦਿਵਸ ਮਨਾਇਆ ਜਾਂਦਾ ਹੈ ਅਤੇ ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀ। ਇਸ ਮੌਕੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਵਸ ਨੂੰ ਵੀ ਯਾਦ ਕਰਦਿਆਂ ਉਹਨਾਂ ਨੇ ਕਿਹਾ ਕਿ ਜੋ ਲਾਸਾਨੀ ਸ਼ਹਾਦਤ ਉਹਨਾਂ ਵੱਲੋਂ ਦਿੱਤੀ ਗਈ ਹੈ, ਉਹ ਇੱਕ ਮਿਸਾਲ ਹੈ ਜੋ ਦੁਨੀਆ ਤੇ ਹੋਰ ਨਹੀਂ ਦੇਖੀ ਜਾ ਸਕਦੀ।
ਨਮਸਕਾਰ ਜੀ। ਅਹ, ਅੱਜ ਮੈਂ ਚਾਰ ਸੌ ਪਚਾਸੀਵਾਂ ਜਯੰਤੀ ਦਿਵਸ ਮਹਾਰਾਣਾ ਪ੍ਰਤਾਪ, ਜੋ ਯੋਧੇ ਜਿਨ੍ਹਾਂ ਨੇ ਇਹਨਾਂ ਵੀਰਾਂ ਨੂੰ ਅਮਰ ਕੀਤਾ ਹੈ, ਇਸ ਧਰਤੀ ਨੂੰ ਪਵਿੱਤਰ ਕੀਤਾ ਹੈ ਔਰ ਮੁਗਲਾਂ ਨਾਲ ਲੜੇ ਨੇ। ਸੋਲਾਂ ਸੋਲਾਂ ਸਾਲ ਦੇ ਬੱਚੇ, ਮਾਂ ਤਿਲਕ ਲਗਾ ਕੇ ਉਹਨਾਂ ਨੂੰ ਲੜਾਈ 'ਚ ਭੇਜ ਦਿੰਦੀ ਸੀ ਕਿ ਕਿ ਇਨਸਾਫ ਮਿਲੇ ਸਾਡੇ ਜਿਹੜੇ ਬਾਕੀ ਲੋਕੀ ਨੇ। ਤੇ ਇਹਨਾਂ ਨੇ ਹਰ ਜਗ੍ਹਾ ਇਸ ਹਿੰਦੁਸਤਾਨ ਨੂੰ ਬਚਾਉਣ ਵਾਸਤੇ, ਇਸ ਸਾਡੀ ਜਿਹੜੀ ਕਮਿਊਨਿਟੀ ਨੂੰ ਬਚਾਉਣ ਵਾਸਤੇ ਇਹਨਾਂ ਨੇ ਆਪਣੀ ਜਾਨ ਦਿੱਤੀ। ਔਰ ਮੈਂ ਕਹਿਣਾ ਇਹ ਸਾਡੇ ਆਉਣ ਵਾਲੀ ਜਨਰੇਸ਼ਨ ਵਾਸਤੇ ਉਹਨਾਂ ਦੇ ਬਾਰੇ 'ਚ ਹਰ ਚੀਜ਼ ਦਾ ਪਤਾ ਹੋਏ, ਇਸ ਵਾਸਤੇ ਇਹ ਸਭ ਕੁਝ ਮਨਾਇਆ ਜਾਂਦਾ ਹੈ। ਔਰ ਮੇਰਾ ਖਿਆਲ ਹੈ ਬੜਾ ਇੱਕ ਚੰਗਾ ਅ, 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 ਇਕੱਠ ਹੋਇਆ ਹੈ। ਇਹਦੇ ਨਾਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਸਾਡੇ ਬੱਚੇ ਹੁਣ ਆਉਣ ਵਾਲੇ ਨੇ, ਉਹਨਾਂ ਨੂੰ ਅਸੀਂ ਗਾਈਡ ਕਰੀਏ ਕਿ ਰਾਜਪੂਤਾਂ ਨੇ ਹਿੰਦੁਸਤਾਨ ਤੇ ਰਾਜਪੂਤਾਂ ਵਾਸਤੇ ਕੀ ਕੀ ਕੀਤਾ, ਲੋਕਾਂ ਵਾਸਤੇ ਕੀ ਕੀ ਕੀਤਾ, ਸਾਨੂੰ ਕੀ ਕਰਨਾ ਚਾਹੀਦਾ ਹੈ। ਇਸ ਵਾਸਤੇ ਉਹ ਜਨੂਨ, ਜੋਸ਼ ਸਾਰਾ ਅਸੀਂ ਭਰਨਾ ਚਾਹੁੰਦੇ ਹਾਂ ਸਾਡੇ ਬੱਚਿਆਂ ਵਿੱਚ। ਔਰ ਇਹ ਸੰਸਥਾ, ਮੈਂ ਤੁਹਾਡੇ ਅੱਜ ਚੈਨਲ ਤੇ ਕਹਿ ਰਿਹਾ, ਇਹ ਸੰਸਥਾ ਸੀ ਇਹ ਬੁਲੰਦ ਸਾਡੇ ਜ਼ਰੂਰਤ ਪਏਗੀ, ਸਾਰੇ ਅਸੀਂ ਜਾਂ ਸੁਲਤਾਨਪੁਰ ਬਣਾਈਏ ਜਾਂ ਪਠਾਨਕੋਟ ਬਣਾਈਏ, ਉਹ ਸਾਰੇ ਬਣ ਗਏ।
ਪਰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਵੀ ਜਿਹੜਾ ਕਿ ਇਸ ਟਾਈਮ ਚੱਲ ਰਿਹਾ, ਉਹਨਾਂ ਦੇ ਜੋਰਾਂ ਸ਼ੋਰਾਂ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਇਹ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ। ਸਰ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਥੇ ਲੋਕੀ ਆਪਣੇ ਪਰਿਵਾਰਾਂ ਵਾਸਤੇ ਨਹੀਂ ਜਾਨ ਦਿੰਦੇ ਔਰ ਸਾਡੇ ਯੋਧਿਆਂ ਦੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਸਾਹਿਬਜ਼ਾਦਿਆਂ ਨੇ ਜਿਹਨਾਂ ਨੂੰ ਜਿੰਦਾ ਦੀਵਾਰ ਵਿੱਚ ਚੁਣਾ ਦਿੱਤਾ ਗਿਆ। ਇਮੇਜਿਨ ਕਰੋ, ਉਹਨਾਂ ਮਾਂ-ਬਾਪ ਦਾ ਕੀ ਹਾਲ ਹੋਏਗਾ, ਮਾਤਾ ਗੁਜਰੀ ਦਾ ਕੀ ਹਾਲ ਹੋਏਗਾ, ਜਿਨ੍ਹਾਂ ਦੇ ਸਾਹਮਣੇ ਇਹ ਸਭ ਕੁਝ ਹੋਇਆ। ਔਰ ਉਹ ਕਿਹਦੇ ਵਾਸਤੇ? ਇਹ ਹਿੰਦੂ ਧਰਮ ਬਚਾਉਣ ਵਾਸਤੇ। ਮੈਂ ਕਹਿ ਰਿਹਾ, ਇਸ ਤੋਂ ਵੱਡਾ ਸੈਕਰੀਫਾਈਸ, ਬਲੀਦਾਨ ਕੋਈ ਹੋ ਹੀ ਨਹੀਂ ਸਕਦਾ।
राजपूत जन जन कल्याण अ, जो आप आप चेयरमैन हैं और आगे आपके क्या प्लान्स हैं, इस संगठन को मजबूत करने के लिए आगे क्या स्टेप लिए जा रहे हैं?
ਦੇਖੋ, ਪੰਜਾਬ ਗਵਰਨਮੈਂਟ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਔਰ ਇਹਨਾਂ ਨੇ ਪਹਿਲੀ ਵਾਰ ਕਿਸੇ ਇਦਾਂ ਦੀ ਸੰਸਥਾ ਨੂੰ ਏ ਗ੍ਰੇਡ ਕੈਟਾਗਰੀ 'ਚ ਰੱਖ ਕੇ ਇਹ ਬੈਨੀਫਿਟ ਦਿੱਤੇ ਨੇ, ਆਫਿਸ ਖੋਲ੍ਹ ਕੇ ਦਿੱਤਾ ਮੋਹਾਲੀ 'ਚ ਫਾਰੈਸਟ ਕੰਪਲੈਕਸ, ਕਿ ਰਾਜਪੂਤਾਂ ਦੀ ਜਿੰਨੀ ਵੀ ਅੱਜ ਤੱਕ ਸਤੱਤਰ ਸਾਲ ਹੋ ਗਏ ਨੇ, ਜੋ ਕੁਛ ਇਹਨਾਂ ਦੀ ਪ੍ਰੋਬਲਮ ਹੈ, ਸਾਰੀਆਂ ਲੈ ਕੇ ਆਓ, ਅਸੀਂ ਸੋਲਵ ਕਰਾਂਗੇ। ਬੱਚਿਆਂ ਵਾਸਤੇ ਵੀ ਆਪਾਂ ਜਿਹੜੇ ਸਪੋਰਟਸ, ਮੈਂ ਕਹਿ ਰਿਹਾ ਨੇ, ਬੱਚਿਆਂ ਵਾਸਤੇ ਅਸੀਂ ਕੀ ਕਰ ਰਹੇ ਹਾਂ? ਅੱਜ ਤੱਕ ਇੰਪਲੋਇਮੈਂਟ ਸਭ ਤੋਂ ਵੱਡਾ ਮੁੱਦਾ ਹੈ, ਐਜੂਕੇਸ਼ਨ ਸਭ ਤੋਂ ਵੱਡਾ ਮੁੱਦਾ ਹੈ, ਸਪੋਰਟਸ ਹੈ। ਮੇਰੇ ਏਰੀਆ 'ਚ ਸਾਡੇ ਬੱਚਿਆਂ 'ਚ ਸਪੋਰਟਸ ਅੱਗੇ ਆਉਣਾ ਚਾਹੁੰਦੇ ਆ, ਲੇਕਿਨ ਸੁਵਿਧਾ ਨਹੀਂ ਹੈਗੀਆਂ। ਉਹ ਸਾਰੀਆਂ ਸੁਵਿਧਾ ਐਜੂਕੇਸ਼ਨ, ਸਪੋਰਟਸ ਔਰ ਇਹ ਸਾਰਾ ਕੁਝ ਸਰਕਾਰ ਦੀ ਤਰਫੋਂ ਔਰ ਸਵਰਨ ਸਲਾਰੀਆ ਦੀ ਤਰਫੋਂ, ਇਹ ਸਾਰੀ ਮਹਾਸਭਾ ਜਿੰਨੀਆਂ ਵੀ ਹਨ ਇਹਨਾਂ ਦੀ ਤਰਫੋਂ ਇਕੱਠੇ ਹੋ ਕੇ ਮੈਂ ਚਾਹਨਾ ਇਸ ਹਲਕੇ ਨੂੰ, ਇਸ ਰਾਜਪੂਤ ਬਰਾਦਰੀ ਨੂੰ ਅੱਗੇ ਲੈ ਕੇ ਜਾਈਏ। ਜੋ ਕੁਝ ਪਿਛਲੇ ਸਤੱਤਰ ਸਾਲ ਤੋਂ ਨਹੀਂ ਹੋਇਆ, ਹੁਣ ਹੋਏ।